ਆਡੀ ਪਾਰਟੀ ਜਿੰਦਾਬਾਦ ਸ੍ਰੀ ਰਮਨ ਬਹਿਲ ਜਿੰਦਾਬਾਦ ਸ੍ਰੀ ਭਗਵੰਤ ਮਾਨ ਜਿੰਦਾਬਾਦ ਕੇਜਰੀਵਾਲ ਸਾਹਿਬ ਜਿੰਦਾਬਾਦ ਸ੍ਰੀ ਰਮਨ ਬਹਿਲ ਜਿੰਦਾਬਾਦ ਲੋਕਾਂ ਨੂੰ ਬਿਜਲੀ ਦੇ ਖੇਤਰ ਵਿੱਚ ਸਹੂਲਤਾ ਦੇਣ ਵਾਸਤੇ ਬਿਜਲੀ ਦੇ ਸਿਸਟਮ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ 10 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਮંજૂર ਕੀਤਾ ਜਿੰਦਾਬਾਦ ਆਮਾਨੀ ਪੇਟੀ ਜਿੰਦਾਬਾਦ ਸ੍ਰੀ ਰਵਣਪੀਰ ਜੀ ਜਿੰਦਾਬਾਦ ਸ੍ਰੀ ਰਵਣਪੀਰ ਜੀ ਜਿੰਦਾਬਾਦ ਜਿਹਦੇ ਤੋਂ 7 ਕਰੋੜ ਰੁਪਇਆ ਸ਼ਹਿਰ-ਸ਼ਹਿਰ ਦੇ ਵਿੱਚ ਲੱਗੂਗਾ ਇਹਦੇ ਵਿੱਚ ਜਿਹੜੀਆਂ ਦਰਖਤਾਂ ਦੇ ਵਿੱਚ ਧਾਰਾ ਜਾਂਦੀਆਂ ਨੇ ਉਹਨਾਂ ਨੂੰ ਰਿਪਲੇਸ ਕੀਤਾ ਜਾਏਗਾ ਔਰ ਉਥੇ ਕੇਬਲ ਪਾਈ ਜਾਊਗੀ ਔਰ ਇਹ ਤਕਰੀਬਨ 32 ਕਿਲੋਮੀਟਰ ਇਹ ਜਿਹੜੀ ਆ ਚੇਂਜ ਹੋਊਗੀ ਕਮੰਡਾ ਜੀ ਜਿੰਦਾਬਾਦ ਕਮੰਡਾ ਤੇ ਸੋਲਦੇ ਕਰਾ ਦਿਆਂਗੇ ਲੋਕ ਕੇ ਕਮੰਡਾ ਤੇ ਸੋਲਦੇ ਕਰਾ ਦਿਆਂਗੇ ਲੋਕ ਕੇ ਕਮੰਡਾ ਤੇ ਸੋਲਦੇ ਕਰਾ ਦਿਆਂਗੇ ਲੋਕ ਕੇ ਜੀ ਨਮਸਕਾਰ ਜਿੰਦਾਬਾਦ ਇਸ ਤੋਂ ਇਲਾਵਾ ਜਿਹੜੇ ਸਾਡੇ ਜਿੱਥੇ ਲੋਡ ਆ ਨਵੇਂ ਟਰਾਂਸਫਾਰਮਰ ਜਿਹੜੇ ਨੇ ਲਾਏ ਜਾਣਗੇ 28 ਦੇ ਤਕਰੀਬਨ ਪ੍ਰਪੋਜ਼ ਕੀਤੇ ਨੇ ਪਰ ਮਹਿਕਮਾ ਕਹਿੰਦਾ ਵੀ ਜਿੱਥੇ ਕਿਤੇ ਹੋਰ ਵੀ ਲੋਡ ਆ ਪੋਟੇ ਲਾਵੇ ਭਾਵੇਂ 28 ਦੀ ਬਜਾਇ ਤੇ 40 ਲਵਾ ਲਓ ਇਹ ਗਰਦਾਸਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਜਲੀ ਖੇਤਰ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਜਿਹੜਾ ਆਇਆ ਹੋਵੇ ਉਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਜੀਵ अरोड़ा ਜੀ ਦਾ ਜਿਹੜੇ ਸਾਡੇ ਬਿਜਲੀ ਮੰਤਰੀ ਨੇ ਜਿਨ੍ਹਾਂ ਦੀ ਇੱਕ ਨਵੀਂ ਸੋਚ ਜਿਹੜੀ ਆ ਉਹ ਸ਼ਹਿਰਾਂ ਵਾਸਤੇ ਲੈ ਕੇ ਆਏ ਨੇ ਔਰ ਖਾਸ ਕਰ ਜਿਹੜੀ ਸਾਡੀ ਰਾਜਨੀਤੀ ਦੀ ਨਵੀਂ ਦਿਸ਼ਾ ਦੇਣ ਵਾਲੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਨਾ ਸਾਰਿਆਂ ਦਾ ਦਿਲ ਦੀਆਂ ਗਰਾਈਆਂ ਤੋਂ ਕੋਟ ਕੋਟ ਧਰਵਾਦ ਅਪੀਲ ਮੀਂਗੁਰ ਦਾਸਪੁਰ ਸਬ ਡਿਵੀਜ਼ਨ ਦੇ ਵਿੱਚ ਲੋਕਾਂ ਨੂੰ ਬਿਜਲੀ ਦੇ ਖੇਤਰ ਵਿੱਚ ਸਹੂਲਤਾ ਦੇਣ ਵਾਸਤੇ ਬਿਜਲੀ ਦੇ ਸਿਸਟਮ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ 10 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਮંજૂર ਕੀਤਾ ਜਿਹਦੇ ਤੋਂ 7 ਕਰੋੜ ਰੁਪਈਆ ਸ਼ਹਿਰ-ਸ਼ਹਿਰ ਦੇ ਵਿੱਚ ਲੱਗੂਗਾ ਇਹਦੇ ਵਿੱਚ ਜਿਹੜੀਆਂ ਦਰਖਤਾਂ ਦੇ ਵਿੱਚ ਧਾਰਾ ਜਾਂਦੀਆਂ ਨੇ ਉਹਨਾਂ ਨੂੰ ਰਿਪਲੇਸ ਕੀਤਾ ਜਾਏਗਾ ਔਰ ਉਥੇ ਕੇਬਲ ਪਾਈ ਜਾਊਗੀ ਔਰ ਇਹ ਤਕਰੀਬਨ 32 ਕਿਲੋਮੀਟਰ ਇਹ ਜਿਹੜੀ ਆ ਚੇਂਜ ਹੋਊਗੀ ਇਸ ਤੋਂ ਇਲਾਵਾ ਜਿਹੜੇ ਸਾਡੇ ਜਿੱਥੇ ਲੋਡ ਆ ਨਵੇਂ ਟਰਾਂਸਫਾਰਮਰ ਜਿਹੜੇ ਨੇ ਲਾਏ ਜਾਣਗੇ 28 ਦੇ ਤਕਰੀਬਨ ਪ੍ਰਪੋਜ਼ ਕੀਤੇ ਨੇ ਪਰ ਮਹਿਕਮਾ ਕਹਿੰਦਾ ਵੀ ਜਿੱਥੇ ਕਿਤੇ ਹੋਰ ਵੀ ਲੋਡ ਆ ਉਥੇ ਲਾ ਦਿਓ ਭਾਵੇਂ 28 ਦੀ ਬਜਾਏ 30 ਲਵਾ ਲਓ ਉਹ ਲੱਗਣਗੇ ਦੂਸਰੇ ਸਾਡੇ ਟਰਾਂਸਫਾਰਮਰ ਦਸ ਵਕਤ ਉਹਨੀ ਕਪੈਸਿਟੀ ਨਹੀਂ ਹੈਗੀ ਲੋਡ ਜ਼ਿਆਦਾ ਵੱਧ ਗਿਆ ਉਹਨਾਂ ਨੂੰ ਵਧਾਇਆ ਜਾ ਰਿਹਾ तकरीबन 15 ਦੇ ਕਰੀਬ ਉਹ ਵੀ ਆਉਣਗੇ ਤੇ 36 ਕਿਲੋਮੀਟਰ ਦੇ ਕਰੀਬ ਜਿਹੜੀ ਆ ਉਹ ਸਾਰੀ ਤਾਰ ਜਿਹੜੀ ਆ ਉਹ ਬਦਲੀ ਜਾਊਗੀ ਸੋ ਇਹਦੇ ਨਾਲ ਕੀ ਹੋਊਗਾ ਵੀ ਜਿਸ ਵੇ ਨੇਰੀ ਮੀ ਆਉਂਦਾ ਸੀਗਾ ਤੇ ਜੀ ਇੱਕਦਮ ਲਾਈਟ ਡ੍ਰੋਪ ਹੋ ਜਾਂਦੀ ਸੀ ਵੋਲਟੇਜ ਘਟਾਉਂਦੀ ਸੀ ਸੋ ਲੋਕਾਂ ਨੇ ਆ ਕੇ ਘਰ ਵੀ ਬਣਾ ਲਏ ਵੱਸੋ ਵੀ ਵੱਧ ਗਈ ਲੋਕੀ ਸੁਖਰੇਣੇ ਵੀ ਹੋ ਗਏ ਤੇ ਉਹਨਾਂ ਨੇ ਆਪਣੇ ਜ਼ਿਆਦਾ ਜਿਹੜੇ ਪਾਵਰ ਦੀ ਕੰਜ਼ਮਪਸ਼ਨ ਆ ਉਹ ਇਕਵਿਪਮੈਂਟ ਵੀ ਜ਼ਿਆਦਾ ਲਾ ਲਏ ਤੇ ਕੰਜ਼ਮਪਸ਼ਨ ਵੀ ਵਧਾ ਲਈ ਸੋ ਨਤੀਜੇ ਦੇ ਤੌਰ ਤੇ ਉਹਨਾਂ ਦੀ ਜਿਹੜੀ ਟਰਾਂਸਫਾਰਮਰ ਨੇ ਉਹਨਾਂ ਦੀ ਅਪਗ੍ਰੇਡੇਸ਼ਨ ਕੀਤੀ ਜਾ ਰਹੀ ਆ ਨਵੇਂ ਟਰਾਂਸਫਾਰਮਰ ਲਾਰੇ ਜਾਏ ਸੋ ਮੈਂ ਸਮਝਣਾ ਪੀ ਇਹ ਗਰਦਾਸਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਜਲੀ ਖੇਤਰ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਜਿਹੜਾ ਆਇਆ ਹੋਵੇ ਉਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਜੀਵ ਅਰੋੜਾ ਜੀ ਦਾ ਜਿਹੜੇ ਸਾਡੇ ਬਿਜਲੀ ਮੰਤਰੀ ਨੇ ਜਨਾਲੀ ਇੱਕ ਨਵੀਂ ਸੋਚ ਜਿਹੜੀ ਆ ਉਹ ਸ਼ਹਿਰਾਂ ਵਾਸਤੇ ਲੈ ਕੇ ਆਏ ਨੇ ਔਰ ਖਾਸ ਕਰ ਜਿਹੜੀ ਸਾਡੀ ਰਾਜਨੀਤੀ ਦੀ ਨਵੀਂ ਦਿਸ਼ਾ ਦੇਣ ਵਾਲੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। અમારી ਪਾਰਟੀ ਜਿੰਦਾਬਾਦ। ਗਿਰੀ ਰਮਨ ਬਾਲ ਜਿੰਦਾਬਾਦ। ਜੀ ਭਗਵਾਨ ਤਮਾ ਜਿੰਦਾਬਾਦ। ਕੇਜਰੀਵਾਲ ਸਾਹਿਬ ਜਿੰਦਾਬਾਦ। ਗਿਰੀ ਰਮਨ ਬਾਲ ਜਿੰਦਾਬਾਦ। ਲੋਕਾਂ ਨੂੰ ਬਿਜਲੀ ਦੇ ਖੇਤਰ ਵਿੱਚ ਸਹੂਲਤਾ ਦੇਣ ਵਾਸਤੇ ਬਿਜਲੀ ਦੇ ਸਿਸਟਮ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ 10 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਮਨਜ਼ੂਰ ਕੀਤਾ ਜਿੰਦਾਬਾਦ ਭਗਵੰਤ ਮਾਨ ਜੀ ਜਿੰਦਾਬਾਦ ਸ਼੍ਰੀ ਰਵਣਪੀਰ ਜੀ ਜਿੰਦਾਬਾਦ ਸ਼੍ਰੀ ਰਵਣਪੀਰ ਜੀ ਜਿੰਦਾਬਾਦ ਜਿਹਦੇ ਤੋਂ 7 ਕਰੋੜ ਰੁਪਈਆ ਸ਼ਹਿਰ-ਸ਼ਹਿਰ ਦੇ ਵਿੱਚ ਲੱਗੂਗਾ ਇਹਦੇ ਵਿੱਚ ਜਿਹੜੀਆਂ ਦਰਖਤਾਂ ਦੇ ਵਿੱਚ ਸਾਰਾ ਜਾਂਦੀਆਂ ਨੇ ਉਹਨਾਂ ਨੂੰ ਰਿਪਲੇਸ ਕੀਤਾ ਜਾਏਗਾ ਔਰ ਉਥੇ ਕੇਬਲ ਪਾਈ ਜਾਊਗੀ ਔਰ ਇਹ ਤਕਰੀਬਨ 32 ਕਿਲੋਮੀਟਰ ਇਹ ਜਿਹੜੀ ਆ ਚੇਂਜ ਹੋਊਗੀ ਭਗਵੰਦ ਸਾਹਿਬ ਜੀ ਜਿੰਦਾਬਾਦ ਭਗਵੰਦ ਮਾਨ ਤੇ ਸੋਹਣ ਤੇ ਜਰਾ ਦੇ ਕੇ ਢੋਲ ਕੇ ਭਗਵੰਦ ਮਾਨ ਤੇ ਸੋਹਣ ਤੇ ਜਰਾ ਦੇ ਕੇ ਢੋਲ ਕੇ ਭਗਵੰਦ ਮਾਨ ਤੇ ਸੋਹਣ ਤੇ ਜਰਾ ਦੇ ਕੇ ਢੋਲ ਕੇ ਜੀ ਜੀ ਜਿੰਦਾਬਾਦ ਇਸ ਤੋਂ ਇਲਾਵਾ ਜਿਹੜੇ ਸਾਡੇ ਜਿੱਥੇ ਲੋਡ ਆ ਨਵੇਂ ਟਰਾਂਸਫਾਰਮਰ ਜਿਹੜੇ ਨੇ ਲਾਏ ਜਾਣਗੇ 28 ਦੇ ਤਕਰੀਬਨ ਪ੍ਰਪੋਜ਼ ਕੀਤੇ ਨੇ ਪਰ ਮਹਿਕਮਾ ਕਹਿੰਦਾ ਵੀ ਜਿੱਥੇ ਕਿਤੇ ਹੋਰ ਵੀ ਲੋਡ ਆ ਉੱਥੇ ਲਾ ਦਿਓ ਭਾਵੇਂ 28 ਦੀ ਬਜਾਏ 30 ਲਵਾ ਲਓ ਇਹ ਗਰਦਾਸਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਜਲੀ ਖੇਤਰ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਜਿਹੜਾ ਆਇਆ ਹੋਵੇ ਉਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਜੀਵ ਅਰੋੜਾ ਜੀ ਦਾ ਜਿਹੜੇ ਸਾਡੇ ਬਿਜਲੀ ਮંત્રી ਨੇ ਜਿਹਨਾਂ ਇੱਕ ਨਵੀਂ ਸੋਚ ਜਿਹੜੀ ਆ ਉਹ ਸ਼ਹਿਰਾਂ ਵਾਸਤੇ ਲੈ ਕੇ ਆਏ ਨੇ ਔਰ ਖਾਸ ਕਰ ਜਿਹੜੀ ਸਾਡੀ ਰਾਜਨੀਤੀ ਦੀ ਨਵੀਂ ਦਿਸ਼ਾ ਦੇਣ ਵਾਲੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਤੋਂ ਨਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ ਪੀਲੀ ਮੇਨੂ ਦਾਸਪੁਰ ਸਬਡਿਵੀਜ਼ਨ ਦੇ ਵਿੱਚ ਲੋਕਾਂ ਨੂੰ ਬਿਜਲੀ ਦੇ ਖੇਤਰ ਵਿੱਚ ਸਹੂਲਤਾਂ ਦੇਣ ਵਾਸਤੇ ਬਿਜਲੀ ਦੇ ਸਿਸਟਮ ਨੂੰ ਠੀਕ ਕਰਨ ਲਈ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥਲੇ 10 ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਉਹ ਮંજૂર ਕੀਤਾ ਜਿਹਦੇ ਤੋਂ 7 ਕਰੋੜ ਰੁਪਈਆ ਸ਼ਹਿਰ-ਸ਼ਹਿਰ ਦੇ ਵਿੱਚ ਲੱਗੂਗਾ ਇਹਦੇ ਵਿੱਚ ਜਿਹੜੀਆਂ ਦਰਖਤਾਂ ਦੇ ਵਿੱਚ ਧਾਰਾ ਜਾਂਦੀਆਂ ਨੇ ਉਹਨਾਂ ਨੂੰ ਰਿਪਲੇਸ ਕੀਤਾ ਜਾਏਗਾ ਔਰ ਉਥੇ ਕੇਬਲ ਪਾਈ ਜਾਊਗੀ ਔਰ ਇਹ ਤਕਰੀਬਨ 32 ਕਿਲੋਮੀਟਰ ਇਹ ਜਿਹੜੀ ਆ ਚੇਂਜ ਹੋਊਗੀ ਇਸ ਤੋਂ ਇਲਾਵਾ ਜਿਹੜੇ ਸਾਡੇ ਜਿੱਥੇ ਲੋਡ ਆ ਨਵੇਂ ਟਰਾਂਸਫਾਰਮਰ ਜਿਹੜੇ ਨੇ ਲਾਏ ਜਾਣਗੇ 28 ਦੇ ਤਕਰੀਬਨ ਪ੍ਰਪੋਜ਼ ਕੀਤੇ ਨੇ ਪਰ ਮਹਿਕਮਾ ਕਹਿੰਦਾ ਵੀ ਜਿੱਥੇ ਕਿਤੇ ਹੋਰ ਵੀ ਲੋਡ ਆ ਉੱਥੇ ਲਾਓ ਭਾਵੇਂ 28 ਦੀ ਬਜਾਏ 30 ਲਵਾ ਲਓ ਉਹ ਲੱਗਣਗੇ ਦੂਸਰਾ ਨੇ ਸਾਡੇ ਟਰਾਂਸਫਾਰਮਰ ਦਾ ਇਸ ਵਕਤ ਉਹਨੀ ਕਪੈਸਿਟੀ ਨਹੀਂ ਹੈਗੀ ਲੋਡ ਜ਼ਿਆਦਾ ਵੱਧ ਗਿਆ ਉਹਨਾਂ ਨੂੰ ਵਧਾਇਆ ਜਾ ਰਿਹਾ ਤਕਰੀਬਨ 15 ਦੇ ਕਰੀਬ ਉਹ ਵੀ ਆਉਣਗੇ ਤੇ 36 ਕਿਲੋਮੀਟਰ ਦੇ ਕਰੀਬ ਜਿਹੜੀ ਆ ਉਹ ਸਾਰੀ ਤਾਰ ਜਿਹੜੀ ਆ ਉਹ ਬਦਲੀ ਜਾਊਗੀ ਸੋ ਇਹਦੇ ਨਾਲ ਕੀ ਹੋਊਗਾ ਵੀ ਜਿਸ ਵੇ ਨੇਰੀ ਮੀ ਆਉਂਦਾ ਸੀਗਾ ਤੇ ਜੀ ਇੱਕਦਮ ਤੇ ਲਾਈਟ ਡ੍ਰੌਪ ਹੋ ਜਾਂਦੀ ਸੀ ਵੋਲਟੇਜ ਘਟਾਉਂਦੀ ਸੀ ਸੋ ਲੋਕਾਂ ਨੇ ਆ ਕੇ ਘਰ ਵੀ ਬਣਾ ਲਏ ਵੱਸੋ ਵੀ ਵੱਧ ਗਈ ਲੋਕੀ ਸੁਖ ਰਹਿਣੇ ਵੀ ਹੋ ਗਏ ਤੇ ਉਹਨਾਂ ਨੇ ਆਪਣੇ ਜ਼ਿਆਦਾ ਜਿਹੜੇ ਪਾਵਰ ਦੀ ਕੰਜ਼ਮਪਸ਼ਨ ਆ ਉਹ ਇਕਵਿਪਮੈਂਟ ਵੀ ਜ਼ਿਆਦਾ ਲਾ ਲਏ ਤੇ ਕੰਜ਼ਮਪਸ਼ਨ ਵੀ ਵਧਾ ਲਈ ਸੋ ਨਤੀਜੇ ਦੇ ਤੌਰ ਤੇ ਉਹਨਾਂ ਦੀ ਜਿਹੜੀ ਟਰਾਂਸਫਾਰਮਰ ਦੇ ਉਹਨਾਂ ਦੀ ਅਪਗ੍ਰੇਡੇਸ਼ਨ ਕੀਤੀ ਜਾ ਰਹੀ ਆ ਨਵੇਂ ਟਰਾਂਸਫਾਰਮਰ ਲਾਰੇ ਜਾਏ ਸੋ ਮੈਂ ਸਮਝਣਾ ਕਿ ਇਹ ਗਰਦਾਸਪੁਰ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਬਿਜਲੀ ਖੇਤਰ ਦੇ ਵਿੱਚ ਐਡਾ ਵੱਡਾ ਪ੍ਰੋਜੈਕਟ ਜਿਹੜਾ ਆਇਆ ਹੋਵੇ ਉਹਦੇ ਵਾਸਤੇ ਮੈਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸੰਜੀਵ अरोड़ा ਜੀ ਦਾ ਜਿਹੜੇ ਸਾਡੇ ਬਿਜਲੀ ਮੰਤਰੀ ਨੇ ਜਿਨ੍ਹਾਂ ਦੀ ਇੱਕ ਨਵੀਂ ਸੋਚ ਜਿਹੜੀ ਆ ਉਹ ਸ਼ਹਿਰਾਂ ਵਾਸਤੇ ਲੈ ਕੇ ਆਏ ਨੇ ਔਰ ਖਾਸ ਕਰ ਜਿਹੜੀ ਸਾਡੀ ਰਾਜਨੀਤੀ ਦੀ ਨਵੀਂ ਦਿਸ਼ਾ ਦੇਣ ਵਾਲੇ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਤਨਵਾਦ